ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਸਾਰੇ ਕੁੰਡੇ ਆਪਾਂ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਪਾਏ ਆ। ਤੇ ਆਪਣਾ ਡਿਜ਼ਾਈਨ ਜੇ ਆਪਾਂ ਬਾਰਡਰ ਬਣਾ ਕੇ ਛੇ ਛੇ ਕੁੰਡੇ ਆਪਣੇ ਗਿਣ ਕੇ ਡਿਜ਼ਾਈਨ ਬਣਾਵਾਂਗੇ ਤਾਂ ਡਿਜ਼ਾਈਨ ਬਹੁਤ ਬਣ ਕੇ ਸੈੱਟ ਆਊਗਾ ਜੀ ਜਮਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਜੇ ਨਵੇਂ ਦੇਖਣ ਵਾਲੇ ਹੋ ਤਾਂ ਘੰਟੀ ਨੂੰ ਵੀ ਦਬਾ ਦਿਓ ਜੀ, ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਸਭ ਤੋਂ ਪਹਿਲਾਂ ਆਪਣੀ ਵੀਡੀਓ ਤੁਹਾਡੇ ਕੋਲੇ ਪਹੁੰਚ ਜਾਵੇ। ਤੇ ਲਓ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਪੰਜ ਚਾਰ ਕੁੰਡੇ ਉਲਟੇ ਬਣਾਵਾਂਗੇ ਜੀ। ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ। ਤੇ ਐਂਡ ਤੇ ਵੀ ਦੇਖੋ ਜੀ, ਆਪਣੇ ਕੋਲੇ ਪੰਜ ਕੁੰਡੇ ਬਚੇ ਆ, ਇਹਨਾਂ 'ਚ ਆਪਾਂ ਚਾਰ ਕੁੰਡੇ ਉਲਟੇ ਬਣਾ ਲੈਂਦੇ ਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਈ ਜੀ, ਆਪਾਂ ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਲਾਸਟ ਵਾਲੇ ਚਾਰ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਧਾਗਾ ਇੱਕ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਕੇ ਚਾਰ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ। ਇੱਥੇ ਆਪਾਂ ਇਹ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਬਣਾ ਕੇ ਆਪਾਂ ਫਿਰ ਮਿਲਦੇ ਹਾਂ। ਸੇਮ ਆਪਾਂ ਜਿਵੇਂ ਪਹਿਲੀ ਤੇ ਦੂਜੀ ਸਿਲਾਈ ਬਣਾਈ ਆ, ਉਸੇ ਤਰ੍ਹਾਂ ਹੀ ਬਣਾਉਣੀਆਂ ਸਿਲਾਈਆਂ ਇਹ, ਤੇ ਆਪਣੀਆਂ ਚਾਰ ਸਿਲਾਈਆਂ ਹੋ ਜਾਣਗੀਆਂ। ਤੇ ਆਪਾਂ ਬਣਾ ਕੇ ਮਿਲਦੇ ਹਾਂ। ਤੇ ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ।
ਤੇ ਹੁਣ ਦੇਖੋ ਜੀ, ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਤਾਰਾਂਗੇ। ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ ਜੀ। ਇੱਕ ਕੁੰਡਾ ਆਪਾਂ ਨਾਲ ਉਲਟਾ ਲੈ ਲਿਆ, ਇੱਕ ਸਿੱਧਾ। ਵਲ ਪਾ ਕੇ ਫਿਰ ਆਪਾਂ ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ ਤੇ ਅਗਲਾ ਆਹ ਵਾਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਫਿਰ ਤੋਂ ਦੋਵਾਂ ਦਾ ਇੱਕ ਕਰ ਦਾਂਗੇ, ਇੱਥੇ ਵਲ ਪਾ ਕੇ ਫਿਰ ਆਹ ਵਾਲਾ ਕੁੰਡਾ ਇਸ ਤਰ੍ਹਾਂ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਵਲ ਪਾ ਕੇ ਆਹ ਵਾਲਾ ਕੁੰਡਾ ਇਸ ਤਰ੍ਹਾਂ ਕਰਾਂਗੇ ਸਿੱਧਾ ਜਿਹੜਾ, ਤੇ ਉਲਟਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ, ਫਿਰ ਤੋਂ ਦੇਖੋ ਜੀ, ਦੋ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ, ਤੇ ਆ ਜਿਹੜਾ ਵਲ ਪਾਇਆ ਕੁੰਡਾ ਇਹਨੂੰ ਇੱਕ ਵਾਰੀ ਬਣਾਵਾਂਗੇ ਤੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਦੋ ਵਾਰੀ ਬਣਾ ਲਵਾਂਗੇ ਜੀ। ਆਹ ਕੁੰਡਾ ਵੀ ਆਪਾਂ ਉਲਟਾ ਬਣਾ ਲਵਾਂਗੇ। ਚਾਰ ਕੁੰਡੇ ਹੁਣ ਆਪਾਂ ਇੱਥੇ ਉਲਟੇ ਬਣਾ ਲਏ, ਦੋ ਕੁੰਡੇ ਸਿੱਧੇ। ਫਿਰ ਤੋਂ ਦੇਖੋ ਜੀ, ਇੱਕ ਕੁੰਡਾ ਆਹ ਇਹ ਆਪਾਂ ਉਲਟਾ ਹੀ ਬਣਾਉਣਾ। ਜਿਹੜਾ ਵਲ ਪਾਇਆ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਦੋ ਵਾਰੀ ਬਣਾ ਲੈਣਾ। ਦੋ ਕੁੰਡੇ ਸਿੱਧੇ। ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ। ਜਿਹੜਾ ਆਪਣੇ ਕੋਲੇ ਵਲ ਪਾਇਆ ਕੁੰਡਾ ਇਹਨੂੰ ਇੱਕ ਵਾਰੀ ਬਣਾਇਆ, ਫਿਰ ਇਹਨੂੰ ਦੋ ਵਾਰੀ, ਇੱਕ ਵਾਰੀ ਫਿਰ ਇਸ ਤਰ੍ਹਾਂ ਬਣਾ ਲਵਾਂਗੇ। ਉਲਟੇ ਬਣਾ ਲੈਣੇ ਆ ਜੀ। ਤਿੰਨ ਕੁੰਡੇ ਸਿੱਧੇ, ਸਿੱਧੀ ਸਾਈਡ ਆ ਗਏ। ਦੇਖੋ ਜੀ, ਇੱਕ ਕੁੰਡਾ ਤਾਰਿਆ, ਇੱਕ, ਦੋ, ਤਿੰਨ। ਆਹ ਵਾਲਾ ਕੁੰਡਾ ਹੁਣ ਆਪਾਂ ਉਲਟਾ ਬਣਾ ਲੈਣਾ ਜੀ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਆਹ ਵਾਲਾ ਕੁੰਡਾ ਹੁਣ ਫਿਰ ਆਪਾਂ ਉਲਟਾ ਬਣਾ ਲੈਣਾ। ਚਾਰ ਕੁੰਡੇ ਆਪਾਂ ਇੱਥੇ ਉਲਟੇ ਬਣਾ ਲੈਣੇ ਆ। ਆਹ ਵਾਲੇ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਉਲਟੀ ਸਿਲਾਈ 'ਚ ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇਸ ਤਰ੍ਹਾਂ ਕਰਕੇ ਆਪਾਂ ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇਸ ਤਰ੍ਹਾਂ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਦੇਖੋ ਆਪਾਂ ਇੰਨਾ ਡਿਜ਼ਾਈਨ ਬਣਾਇਆ, ਇਹ ਦੋ ਡਿਜ਼ਾਈਨ ਤੇ ਤੀਜਾ ਆਪਾਂ ਫੇਰ ਬਣਾਉਣਾ। ਇਹ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ ਥੋੜ੍ਹਾ ਜਿਹਾ। ਤੇ ਇੱਕ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਇੱਥੇ ਆਪਾਂ ਉਲਟੇ ਬਣਾਵਾਂਗੇ। ਪਹਿਲਾਂ ਆਪਾਂ ਚਾਰ ਕੁੰਡੇ ਉਲਟੇ ਬਣਾਏ ਸੀ, ਹੁਣ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ। ਤੇ ਆਹ ਜਿਹੜੇ ਦੋ ਕੁੰਡੇ ਆ ਸਿੱਧੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਘਟਾਉਣਾ, ਫਿਰ ਵਲ ਪਾ ਕੇ ਆਹ ਕੁੰਡਾ ਸਿੱਧਾ ਕਰਕੇ ਦੋਵਾਂ ਦਾ ਇੱਕ ਕਰ ਦੇਣਾ। ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਫਿਰ ਦੋਵਾਂ ਦਾ ਇੱਕ ਕਰ ਦਾਂਗੇ ਜੀ। ਇਸ ਤਰ੍ਹਾਂ ਵਲ ਪਾ ਕੇ ਆਹ ਕੁੰਡਾ ਇਸ ਤਰ੍ਹਾਂ ਸਿੱਧਾ ਕਰਕੇ ਅਗਲਾ ਕੁੰਡਾ ਨਾਲ ਲੈ ਕੇ ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਆਪਾਂ ਇੱਥੇ ਦੋ ਕੁੰਡੇ ਘਟਾਤੇ ਆ ਜੀ ਤੇ ਆਪਾਂ ਵਧਾਇਆ ਇੱਕ ਹੀ ਆ ਇੱਥੇ ਵਲ ਪਾ ਕੇ। ਇਹ ਆਪਾਂ ਤੁਹਾਨੂੰ ਉਲਟੀ ਸਿਲਾਈ 'ਚ ਦੱਸ ਦਿੰਨੇ ਆ। ਇੱਕ ਵਾਰੀ ਆਪਾਂ ਥੱਲੇ ਵੀ ਦੱਸਤਾ ਸੀ ਡਿਜ਼ਾਈਨ, ਕਈ ਵਾਰੀ ਨਹੀਂ ਉਹ ਦਿਮਾਗ 'ਚ ਆਉਂਦੀ ਗੱਲ, ਤਾਂ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਹਾਂ। ਆਪਾਂ ਅਲੱਗ ਤੋਂ ਥੰਬਨੇਲ ਨਹੀਂ ਬਣਾਇਆ ਤੇ ਇਸੇ ਦੀ ਆਪਾਂ ਥੋੜ੍ਹਾ ਜ਼ਿਆਦਾ ਬਣਾਇਆ ਸੀਗਾ। ਇੱਕ ਡਿਜ਼ਾਈਨ ਮੈਂ ਵਿੱਚ ਪਹਿਲਾਂ ਬਣਾ ਬਣਾ ਲਿਆ। ਤੇ ਚਲੋ ਜੀ, ਆਪਾਂ ਉਲਟੀ ਸਾਈਡ ਆ ਗਏ, ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਦੇਖੋ ਜੀ, ਆਪਾਂ ਤਿੰਨ ਕੁੰਡੇ ਬਣਾਏ ਸੀਗੇ ਨਾ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਜਿਹੜਾ ਵਲ ਪਾਇਆ ਕੁੰਡਾ, ਇਹਨੂੰ ਇੱਕ ਵਾਰੀ ਬਣਾਇਆ, ਫਿਰ ਇਹਨੂੰ ਵਲ ਪਾ ਆਹ ਸੌਰੀ ਫਿਰ ਇਹਨੂੰ ਇਸ ਤਰ੍ਹਾਂ ਕਰਕੇ ਫਿਰ ਇੱਕ ਕੁੰਡਾ ਬਣਾ ਲਿਆ। ਇਹਦੇ ਤੋਂ ਆਪਾਂ ਚਾਰ ਕੁੰਡੇ ਬਣਾ ਲਏ ਜੀ ਇੱਥੇ।
ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਆ ਗਏ ਆਪਣੇ ਉਲਟੇ, ਇੱਕ ਕੁੰਡਾ ਬਣਾਇਆ, ਵਲ ਪਾਇਆ ਕੁੰਡਾ ਇੱਕ ਵਾਰ ਬਣਾਇਆ, ਫਿਰ ਦੋ ਵਾਰੀ। ਇਸ ਤਰ੍ਹਾਂ ਕਰਕੇ ਆਪਾਂ ਹੁਣ ਆਪਣੇ ਕੋਲੇ ਆ ਗਏ ਜੀ ਚਾਰ ਕੁੰਡੇ ਉਲਟੇ ਬਣਨਗੇ, ਦੋ ਕੁੰਡੇ ਸਿੱਧੇ ਉਲਟੀ ਸਾਈਡ 'ਚ। ਚਲੋ ਜੀ, ਉਲਟੀ ਸਿਲਾਈ ਆਪਣੀ ਕੰਪਲੀਟ ਹੋ ਗਈ। ਤੇ ਸਿੱਧੀ ਸਾਈਡ ਦੇਖੋ ਜੀ, ਜਦੋਂ ਆਪਾਂ ਹੁਣ ਆ ਗਏ ਤਾਂ ਇੱਕ ਕੁੰਡਾ ਉਤਾਰਿਆ, ਇੱਕ, ਦੋ, ਤਿੰਨ ਤੇ ਚਾਰ। ਆਹ ਕੁੰਡਾ ਜਿਹੜਾ ਆਪਣਾ ਸਿੱਧਾ ਹੈ, ਇਹਨੂੰ ਆਪਾਂ ਇੱਥੇ ਉਲਟਾ ਬਣਾ ਲੈਣਾ। ਜਿਹੜੇ ਆਪਾਂ ਵਲ ਪਾਏ ਕੁੰਡੇ ਤੋਂ ਦੋ ਕੁੰਡੇ ਬਣਾਏ ਸੀ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇਹ ਆਪਣਾ ਅੱਗੇ ਡਿਜ਼ਾਈਨ ਸਟਾਰਟ ਹੋ ਗਿਆ ਜੀ। ਆਹ ਕੁੰਡਾ ਇੱਧਰ ਸਿੱਧਾ ਆ ਗਿਆ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਚਾਰ ਕੁੰਡੇ ਆਪਾਂ ਵਿੱਚ ਉਲਟੇ ਬਣਾ ਲਵਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ ਜੀ। ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਲਾਸਟ ਵਾਲੇ ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਤੇ ਲਓ ਜੀ, ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਇਹ। ਤੇ ਚਲੋ ਜੀ, ਜ਼ਰੂਰ ਵੀਡੀਓ ਐਂਡ ਤੱਕ ਦੇਖਿਓ ਤੇ ਚੈਨਲ ਨੂੰ subscribe, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਥੋੜ੍ਹਾ ਨਾ ਚਾਨਣ ਪੈਂਦਾ ਤਾਂ ਕਰਕੇ ਨਾ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਦਿਖਾਈ ਨਹੀਂ ਦਿੰਦਾ ਹੈਗਾ। ਤੇ ਡਿਜ਼ਾਈਨ ਵੈਸੇ ਬਹੁਤ ਸੋਹਣਾ ਬਣਿਆ ਜੀ ਤੇ ਸੌਖਾ ਵੀ ਬਹੁਤ ਹੈ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe, ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।